ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਨ ਆਨੰਦ ਲੈ ਕੇ ਹਾਜ਼ਰ ਹਾਂ 25 ਮਿੰਟ 25 ਖਬਰਾਂ। ਤਾਂ ਹੁਸ਼ਿਆਰਪੁਰ ਦੇ ਵਿੱਚ ਟਰੈਕਟਰ ਸਟੰਟਬਾਜ਼ਾਂ ਦੀ ਦਹਿਸ਼ਤ ਦੇਖਣ ਨੂੰ ਮਿਲੀ ਹੈ। ਟਰੈਕਟਰ ਸਟੰਟਬਾਜ਼ਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਪਾਈ ਬਿਪਤਾ। ਪੰਜਾਬ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਅੱਗੇ ਅੱਗੇ ਟਰੈਕਟਰ ਤੇ ਪਿੱਛੇ ਪਿੱਛੇ ਪੁਲਿਸ ਮੁਲਾਜ਼ਮ। ਸੋਸ਼ਲ ਮੀਡੀਆ ਤੇ ਸਟੰਟ ਦੀ ਵੀਡੀਓ ਹੋ ਰਹੀ ਕਾਫੀ ਜ਼ਿਆਦਾ ਵਾਇਰਲ।
ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਬੰਦਿਆਂ ਵੱਲੋਂ ਟਰੈਕਟਰਾਂ ਦੇ ਉੱਪਰ ਹੁੱਲੜਬਾਜ਼ੀ ਕੀਤੀ ਜਾ ਰਹੀ ਸੀਗੀ। ਇਹ ਜਿਹੜਾ ਸਾਡਾ 3 ਦਿਨੀ ਜਿਹੜਾ ਸਾਡਾ ਮੇਲਾ ਹੁੰਦਾ ਸੂਸਾ ਪਿੰਡ ਥਾਣਾ ਬੁੱਲੋਵਾਲ ਵਿਖੇ, ਉਹਦੇ ਵਿੱਚ ਜਿਹੜਾ ਮੇਨ ਫੰਕਸ਼ਨ ਵਾਲੀ ਏਰੀਆ ਸੀਗੀ, ਉਸ ਤੋਂ ਤਕਰੀਬਨ 4 ਕਿਲੋਮੀਟਰ ਹਟ ਕੇ ਕੁਛ ਇੱਕ ਟਰੈਕਟਰ ਦੇ ਉੱਪਰ ਨੌਜਵਾਨ ਜਿਹੜੇ ਸੀਗੇ ਹੁੱਲੜਬਾਜ਼ੀ ਕੀਤੇ ਸਾਡੇ ਨੋਟਿਸ 'ਚ ਆਏ ਸੀਗੇ, ਜਿੱਥੇ ਐਕਟ ਕਰਦੇ ਹੋਏ ਸਾਡੇ SHO ਸਾਹਿਬ ਵੱਲੋਂ ਇਮੀਡੀਏਟਲੀ ਜਿਹੜਾ ਮੌਕੇ ਦੇ ਉੱਪਰ ਪੁੱਜ ਕੇ ਹੁੱਲੜਬਾਜ਼ਾਂ ਨੂੰ ਜਿਹੜਾ ਤਿੱਤਰ ਬਿੱਤਰ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਇੱਕ FIR ਵੀ ਦਰਜ ਕੀਤੀ ਹੈ, FIR number 60 15/5/25 ਨੂੰ under section attempt to murder and obstructing the working of public servant। ਇਹਦੇ ਵਿੱਚ ਜਿਹੜੇ ਹੈਗੇ ਆਪਾਂ 20 ਤੋਂ 25 ਜਿਹੜੇ ਹੈਗੇ ਆ ਨਾਮਾਲੂਮ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕੀਤਾ। ਇਹਦੇ ਵਿੱਚ ਆਪਾਂ ਦੋ ਟਰੈਕਟਰ ਵੀ ਰਾਉਂਡ ਅਪ ਕੀਤੇ ਆ ਤੇ ਫਰਦਰ ਜਿਹੜੀ ਹੈਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਲੁਧਿਆਣਾ ਦੇ ਲਾਡੋਵਾਲ ਥਾਣਾ ਖੇਤਰ ਦੇ ਪਿੰਡ ਚਾਹੜ ਦੇ 12ਵੀਂ ਜਮਾਤ ਦੇ ਵਿਦਿਆਰਥੀ ਨੇ ਖੁਦਕੁਸ਼ੀ ਕਰਕੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਵਿਦਿਆਰਥੀ ਦੀ ਪਛਾਣ ਜਰਨੈਲ ਸਿੰਘ ਵਜੋਂ ਹੋਈ ਹੈ। 17 ਸਾਲ ਉਸ ਦੀ ਉਮਰ ਸੀ। ਜਰਨੈਲ ਸਿੰਘ ਨੇ ਪੰਜਾਬ ਸਿੱਖਿਆ ਬੋਰਡ ਤੋਂ 12ਵੀਂ ਜਮਾਤ ਦੀ ਪ੍ਰੀਖਿਆ ਦਿੱਤੀ ਸੀ। ਉਹ ਕਲਾਸ ਦੇ ਵਿੱਚ ਫੇਲ ਹੋ ਗਿਆ। 3 ਪੇਪਰਾਂ ਦੇ ਵਿੱਚ ਉਸ ਦੀ ਕੰਪਾਰਟਮੈਂਟ ਆ ਗਈ, ਜਿਸ ਕਰਕੇ ਉਸਨੇ ਅਜਿਹਾ ਕਦਮ ਚੁੱਕਿਆ। ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤੀ ਦੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਹੁੰ ਚੁਕਵਾਈ ਹੈ। ਨਵਾਂ ਸ਼ਹਿਰ ਵਿਖੇ ਨਸ਼ਾ ਮੁਕਤੀ ਯਾਤਰਾ ਦੀ ਰਸਮੀ ਸ਼ੁਰੂਆਤ ਜਿਹੜੀ ਹੋਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਇਸ ਯਾਤਰਾ ਨੂੰ ਕੱਢਿਆ ਜਾਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਵੀਂ ਸ਼ੁਰੂਆਤ ਹੈ ਜਿਹੜੀ ਯਾਤਰਾ ਇਹ ਕੀਤੀ ਗਈ ਹੈ। ਲੋਕਾਂ ਨੂੰ ਮੁਹਿੰਮ ਦਾ ਭਾਈਵਾਲ ਬਣਨ ਦੀ ਅਪੀਲ ਵੀ ਸੀਐਮ ਦੇ ਵੱਲੋਂ ਕੀਤੀ ਗਈ ਹੈ। ਪਿੰਡ, ਵਾਰਡ, ਮੁਹੱਲੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਪ੍ਰਤੀਕ ਲੜਾਈ ਜਿਹੜੀ ਹੈ ਉਹ ਸੀਐਮ ਮਾਨ ਦੇ ਵੱਲੋਂ ਲੜੀ ਜਾ ਰਹੀ ਹੈ। ਸੀਐਮ ਮਾਨ ਨੇ ਲੋਕਾਂ ਦਾ ਸਾਥ ਮੰਗਿਆ।
ਪਿੰਡ ਲੰਗੜੋਆ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ।
ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਬੋਰਡ ਦੇ ਵੱਲੋਂ 10ਵੀਂ ਦੇ ਰਿਜ਼ਲਟ ਜਾਰੀ ਕਰ ਦਿੱਤੇ ਗਏ ਨੇ। 10ਵੀਂ ਬੋਰਡ ਦਾ ਨਤੀਜਾ ਕਾਫੀ ਸ਼ਾਨਦਾਰ ਰਿਹਾ ਹੈ। 95.61% ਜਿਹੜੇ ਬੱਚੇ ਨੇ ਉਹ ਪਾਸ ਹੋਏ ਨੇ। ਫਰੀਦਕੋਟ ਦੀ ਅਕਸ਼ਨੂਰ ਕੌਰ ਨੇ ਟੌਪ ਕੀਤਾ ਹੈ, ਪਹਿਲੇ ਸਥਾਨ ਤੇ ਉਸ ਦੇ ਨੰਬਰ ਆਏ ਨੇ। PSEB ਦੇ 10ਵੀਂ ਦੇ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਹੈ। ਦੂਜੇ ਸਥਾਨ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਰਤਿੰਦਰ ਕੌਰ, ਤੀਜੇ ਸਥਾਨ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਨੇ ਅੰਕ ਹਾਸਲ ਕੀਤੇ ਨੇ। ਸੰਗਰੂਰ ਪੁਲਿਸ ਅੜਿੱਕੇ ਨਕਲੀ ਪੁਲਿਸ ਮੁਲਾਜ਼ਮ ਚੜਿਆ, ਜੋ ਕਿ ਪੁਲਿਸ ਦੇ ਜਿਹੜੇ ਕਿ ਕੱਪੜੇ ਪਾ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਸੀ। ਕੇਸ ਰਫਾ ਦਫਾ ਕਰਾਉਣ ਦੇ ਲਈ ਲੱਖਾਂ ਰੁਪਏ ਦੀ ਰਿਸ਼ਵਤ ਮੰਗਦਾ ਸੀ। 80,000 ਰੁਪਏ ਇਸਨੇ ਕਿਸੇ ਦੇ ਕੋਲੋਂ ਠੱਗੀ ਵੀ ਮਾਰੀ। ਫਿਲਹਾਲ ਪੁਲਿਸ ਨੇ ਆਰੋਪੀ ਦੇ ਕੋਲੋਂ ਇੱਕ ਪਿਸਟਲ, ਪੁਲਿਸ ਦੀ ਵਰਦੀ, ਚਿੱਟੇ ਰੰਗ ਦੀ ਪੁਲਿਸ ਦੀ ਇੱਕ ਲੋਗੋ ਲੱਗੀ ਟੀ-ਸ਼ਰਟ ਵੀ ਬਰਾਮਦ ਕੀਤੀ ਹੈ।
ਇਹਦੇ ਵਿੱਚ ਜੀ ਅੰਮ੍ਰਿਤਪਾਲ ਨਾਂ ਦਾ ਨੌਜਵਾਨ ਹੈ ਤੇ ਇਹਦਾ ਬੇਸਿਕਲੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਆ ਕੇ ਪੁਲਿਸ ਵਾਲਿਆਂ ਨਾਲ ਫੋਟੋਆਂ ਖਿਚਾਉਂਦਾ ਸੀ, ਉਹਨਾਂ ਨੂੰ ਗੁਲਦਸਤਾ ਦੇ ਕੇ ਕਰਕੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਤੋਂ ਦੇ ਨਾਂ 'ਤੇ ਠੱਗੀ ਮਾਰਨੀ, ਉਹਨਾਂ ਤੋਂ ਆਮ ਬੰਦਿਆਂ ਤੋਂ ਨਜਾਇਜ਼ ਫੇਵਰ ਲੈਣੇ। ਇਹ ਜਦੋਂ ਗੱਲ ਜੀ ਸਾਡੇ ਸਾਹਮਣੇ ਆਈ, ਇੱਕ ਜਿਹੜਾ ਮਾਮਲਾ ਸੀ 6,80,000 ਰੁਪਏ ਦਾ, ਇੱਕ ਇਨਕੁਆਇਰੀ ਚੱਲ ਰਹੀ ਸੀ ਸਾਡੇ DSP ਸਾਹਿਬ ਕੋਲ, ਉਹਨਾਂ ਦੇ ਨਾਂ 'ਤੇ ਇਹਨੇ 6,80,000 ਰੁਪਏ ਦੀ ਠੱਗੀ ਮਾਰੀ। ਉਹ ਬੰਦੇ ਸਾਡੇ ਕੋਲ ਆਏ, ਜਿਹਦੇ ਉੱਤੇ ਆਪਾਂ ਮੁਕੱਦਮਾ ਨੰਬਰ 84 ਦਰਜ ਕੀਤਾ। ਫਿਰ ਜਦੋਂ ਆਪਾਂ ਹੋਰ ਘੋਖ ਕੀਤੀ ਇਸ ਗੱਲ ਦੀ ਤਾਂ ਸਾਨੂੰ ਪਤਾ ਲੱਗਿਆ ਇਹਦੇ ਖਿਲਾਫ ਇੱਕ ਹੋਰ ਪੜਤਾਲ ਚੱਲ ਰਹੀ ਹੈ ਆਲਰੇਡੀ DSP ਸਾਹਿਬ।
ਤਾਂ ਕਪੂਰਥਲਾ ਤੋਂ ਸੜਕ ਹਾਦਸੇ ਦੀ ਘਟਨਾ ਸਾਹਮਣੇ ਆਈ ਆ। ਆਹਮੋ ਸਾਹਮਣੇ ਦੋ ਗੱਡੀਆਂ ਦੀ ਭਿਆਨਕ ਟੱਕਰ ਹੋਈ ਆ ਜਾਣ ਕਾਰਨ ਤੁਹਾਨੂੰ ਦੱਸ ਦਿੰਦੇ ਆ ਗੱਡੀਆਂ ਦਾ ਬੁਰਾ ਹਾਲ ਹੋਇਆ ਹੈ। ਨੁਕਸਾਨੀਆਂ ਗਈਆਂ ਨੇ ਗੱਡੀਆਂ, ਜਿਸ ਦੇ ਵਿੱਚ ਸਵਾਰ ਵਿਅਕਤੀ ਜ਼ਖਮੀ ਹੋ ਗਏ, ਪਰ ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਦੋਵੇਂ ਗੱਡੀਆਂ ਬੁਰੀ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ।
ਸਵੇਰੇ ਇੱਕ ਕਾਲ ਆਈ ਸੀਗੀ 112 ਤੋਂ ਵੀ ਪਿੰਡ ਨੂਰਪੁਰ ਜਨੂਆ ਉਹ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਸੀਗਾ। ਤੇ ਸਾਡਾ ਵੈਸੇ ਏਰੀਆ ਨਹੀਂ ਪੈਂਦਾ ਜੀ, ਇੱਥੋਂ 7 ਕਿਲੋਮੀਟਰ ਸਾਡਾ ਏਰੀਆ ਸ਼ੁਰੂ ਆ, ਪਰ ਇੱਕ ਇਨਸਾਨੀਅਤ ਤੌਰ 'ਤੇ ਆਪਾਂ ਆਣ ਕੇ ਤੇ ਉਹਦਾ ਗੱਡੀਆਂ ਸਿੱਧੀਆਂ ਕਰਾਈਆਂ। ਜ਼ਖਮੀ ਜਿਹੜਾ ਸੀਗਾ ਉਹਦੀ ਲੱਤ ਟੁੱਟ ਗਈ, ਪੱਟ ਤੋਂ ਲੱਤ ਟੁੱਟ ਗਈ ਆ ਤੇ ਉਹਨੂੰ ਹਸਪੀਟਲ ਜਿਹੜਾ ਵਾ ਭੇਜ ਦਿੱਤਾ ਗਿਆ ਐਂਬੂਲੈਂਸ ਦੇ ਦੁਆਰਾ। ਤੇ ਗੱਡੀਆਂ ਹੁਣ ਸਾਈਡ 'ਤੇ ਕਰਵਾ ਕੇ ਤੇ ਰੋਡ ਕਲੀਅਰ ਕਰਾਤਾ ਜੀ।
ਤਾਂ ਪੰਜਾਬ ਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਯੁੱਧ ਨਸ਼ਾ ਵਿਰੁੱਧ ਮੁਹਿੰਮ ਜਾਰੀ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਕਰੀਬ 1 ਕਿਲੋ 900 ਗ੍ਰਾਮ ਹੈਰੋਇਨ ਸਣੇ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਅਨੁਸਾਰ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦੇ ਵੱਲੋਂ ਇਹ ਦੱਸਿਆ ਗਿਆ ਕਿ ਸੀਆਈਏ ਅਤੇ ਬੀਐਸਐਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਾਰਵਾਈ ਉਹਨਾਂ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ। 450 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਪੈਕਟ ਦੇ ਵਿੱਚ ਬਰਾਮਦ ਕੀਤੀ ਤੇ ਉਸ ਦੇ ਨਾਲ ਹੀ ਹੋਰ ਹੈਰੋਇਨ ਵੀ ਬਰਾਮਦ ਹੋਈ ਹੈ।
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਦੀਆਂ ਇੰਸਟਰਕਸ਼ਨਸ ਤੇ ਜਿਹੜਾ ਪੰਜਾਬ ਪੁਲਿਸ, ਡਿਸਟ੍ਰਿਕਟ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਵਧੀਆ ਕੰਮ ਚੱਲ ਰਿਹਾ ਹੈ, ਬਹੁਤ ਵਧੀਆ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੀ ਟੀਮ ਵੱਲੋਂ। ਇੱਥੇ ਜਿਵੇਂ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਚ ਡੀਐਸਪੀਡੀ ਸਾਹਿਬ, ਸਾਡੇ ਇੰਚਾਰਜ ਸੀਆਈਏ ਤੇ ਸਾਰੀ ਟੀਮ ਜਿਹੜੇ ਸਾਰੇ ਜਣੇ ਖੜੇ ਪਿੱਛੇ, ਇਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਫਲਤਾ ਹਾਸਲ ਹੋਈ ਜਦੋਂ ਇੱਥੇ ਮੁਕੱਦਮਾ ਨੰਬਰ 99 ਮਿਤੀ 14/5 ਐਨਡੀਪੀਐਸ ਐਕਟ ਥਾਣਾ ਸਦਰ ਦਰਜ ਕਰਕੇ ਸੁਖਦੇਵ ਸਿੰਘ ਉਰਫ ਬੱਬੀ, ਉਮਰ 19 ਸਾਲ, ਪੁੱਤਰ ਰਾਜ ਸਿੰਘ, ਵਾਸੀ ਪਿੰਡ ਹਬੀਬ ਵਾਲਾ, ਇਹਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ 1 ਕਿਲੋ 446 ਗ੍ਰਾਮ ਹੈਰੋਇਨ, ਇੱਕ ਮੋਬਾਈਲ ਤੇ ਇੱਕ ਮੋਟਰਸਾਈਕਲ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ।
ਤਾਂ ਗੁਜਰਾਤ ਪੁਲਿਸ ਨੇ ਜਲੰਧਰ ਪੁਲਿਸ ਦੀ ਮਦਦ ਦੇ ਨਾਲ ਭਾਰਗਵ ਕੈਂਪ ਖੇਤਰ ਦੇ ਵਿੱਚ ਛਾਪਾ ਮਾਰਿਆ ਤੇ ਇੱਕ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ। ਜਾਸੂਸ ਦੀ ਪਛਾਣ ਮੁਹੰਮਦ ਮੁਰਤਜ਼ਾ ਅਲੀ ਵਜੋਂ ਹੋਈ ਹੈ। ਮੁਲਜ਼ਮਾਂ ਦੇ ਜਿਹੜੇ ਮੁਲਜ਼ਮ ਨੇ ਉਸ ਦੇ ਕੋਲੋਂ 4 ਮੋਬਾਈਲ, 3 ਸਿਮ ਬਰਾਮਦ ਕੀਤੇ ਨੇ। ਉਹ ਅਲੀ ਗਾਂਧੀ ਨਗਰ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ, ਭੱਜ ਕੇ ਜਲੰਧਰ ਆ ਗਿਆ ਸੀ। ਗੁਜਰਾਤ ਪੁਲਿਸ ਉਸ ਦੇ ਮਗਰ ਮਗਰ ਜਲੰਧਰ ਤੱਕ ਆ ਗਈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਤਰਨਤਾਰਨ ਦੇ ਵਿੱਚ ਸਭ ਤੋਂ ਵੱਡੀ ਨਸ਼ੇ ਦੀ ਖੇਪ ਫੜੀ ਗਈ ਹੈ। ਕੇਜਰੀਵਾਲ ਨੇ ਸੰਬੋਧਨ ਦੌਰਾਨ ਰਿਪੋਰਟ ਕਾਰਡ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਦੱਸਿਆ, ਕਿਹਾ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪੂਰੇ ਪੰਜਾਬ ਭਰ ਦੇ ਵਿੱਚ ਨਸ਼ਾ ਖਤਮ ਕਰ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਨਵਾਂ ਸ਼ਹਿਰ ਦੇ ਵਿੱਚ ਸੰਬੋਧਨ ਦੌਰਾਨ ਇਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ।
ऊपर वाले का करम है, ऊपर वाले का मेहरबानी है कि एक ईमानदार सरकार आई है, ईमानदार पार्टी की सरकार आई है। हमारा कोई मंत्री नशा नहीं करता, हमारा कोई मंत्री किसी की नशे के तस्कर के साथ सेटिंग नहीं है। कल दोपहर के अंदर 85 किलो हीरोइन पकड़ी गई है तरन तारन के अंदर। 85 किलो तरन तारन के अंदर पकड़ी गई। आज तक कभी नहीं हुआ पंजाब में इस तरह का। 10,000 से ज्यादा तस्कर पकड़े जा चुके हैं पिछले 2.5 महीने में।
ਤਾਂ ਮੋਗਾ ਜ਼ਿਲ੍ਹੇ ਦੇ ਪਿੰਡ ਦੋਦਰ ਗਰਬੀ ਦੇ ਵਿੱਚ ਅਣਪਛਾਤੇ ਕਾਰ ਸਵਾਰਾਂ ਨੇ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ। ਉਸ ਨੂੰ ਗੰਭੀਰ ਹਾਲਤ ਦੇ ਵਿੱਚ ਮੋਗਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਮੁੱਢਲੇ ਇਲਾਜ ਤੋਂ ਬਾਅਦ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ।
ਪੈਂਦਾ ਤੇ ਫੇਰ ਫੁਰ ਵੱਜੇ
ਕਿ ਬਚਤ ਤਾਂ ਬੰਦੇ ਦੀ ਕਿ ਨਹੀਂ?
ਨਹੀਂ ਪਤਾ ਨਹੀਂ ਜੀ, ਸਾਨੂੰ ਤਾਂ ਇਹ ਦੇਖਿਆ ਨਹੀਂ ਗਾ।
ਤੁਸੀਂ ਮੌਕੇ ਤੇ ਖੜੇ ਹੋ, ਕੁਛ ਪਤਾ?
ਅਸੀਂ ਤਾਂ ਹੁਣ ਆਏ ਜੀ ਬਾਅਦ 'ਚ।
ਅੱਛਾ।
ਹਾਂਜੀ, ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਂ, ਪਿਓ ਦਾ ਨਾਂ ਹਰਵਿੰਦਰ ਸਿੰਘ।
ਬੁੱਟਰ ਇੱਥੋਂ ਦਾ ਮੁੰਡੇ ਨੂੰ ਕਿੰਨੀ ਕੁ ਉਮਰ ਸੀਗੀ?
ਹਾਂਜੀ, ਦੌਧਰ ਗਰਬੀ ਦਾ ਹੀ ਹੈ ਜੀ। ਉਮਰ ਹੋਊ ਜੀ ਇਹਦੀ 35-36 ਸਾਲ ਦੀ।
ਹੁਣ ਇੱਥੋਂ ਫਿਰ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉੱਥੇ ਹਸਪੀਟਲ ਨਾਲ ਹੀ ਬਾਬੇ ਕਿੱਥੇ ਉੱਥੇ ਲੈ ਗਏ ਆ।
ਓਕੇ।
ਉਸ ਤੋਂ ਬਾਅਦ 'ਚ ਮੋਗੇ ਲੈ ਕੇ ਰੈਫਰ ਕਰਤਾ ਉਹਨਾਂ ਨੇ।
ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਨੇੜੇ ਕੁਝ ਆਟੋ ਚਾਲਕਾਂ ਨੇ ਇੱਕ ਨੌਜਵਾਨ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਨੌਜਵਾਨ ਇੱਕ ਛੋਟੀ ਕੁੜੀ ਦੇ ਨਾਲ ਅਸ਼ਲੀਲ ਹਰਕਤ ਕਰ ਰਿਹਾ ਸੀ। ਇਹ ਦੋਸ਼ ਜਿਹੜੇ ਉਸ ਤੇ ਲਗਾਏ ਗਏ। ਦੋਸ਼ਾਂ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਆਟੋ ਚਾਲਕਾਂ ਨੇ ਨੌਜਵਾਨ ਦੀ ਤਾਲੀਬਾਨੀ ਤਰੀਕੇ ਦੇ ਨਾਲ ਸਜ਼ਾ ਦੇ ਕੇ ਕੁੱਟਮਾਰ ਕੀਤੀ।
ਮੇਰੀ ਬੇਟੀ ਨਾਲ ਜੀ ਆਟੋ ਚਾਲਕ ਨੇ ਗਲਤ ਹਰਕਤ ਕੀਤੀ ਹੈ।
ਕੌਣ ਆਟੋ ਚਾਲਕ ਹੈ ਜੀ, ਕੀ ਉਹਦਾ ਨਾਮ ਵਗੈਰਾ ਹੈ?
ਪਤਾ ਨਹੀਂ ਜੀ ਸਾਨੂੰ, ਵੈਸੇ ਉਹ ਪੰਜਾਬੀ ਨਹੀਂ ਹੈਗਾ, ਬਿਹਾਰ ਯੂਪੀ ਦਾ ਸ਼ਾਇਦ ਹੈਗਾ।
ਉਹ ਸਕੂਲ ਵੱਲੋਂ ਲਗਾਇਆ ਗਿਆ ਸੀ ਜਾਂ ਤੁਸੀਂ ਆਪਣੇ ਵੱਲੋਂ ਲਾਇਆ ਸੀ ਜੀ?
ਨਹੀਂ ਨਹੀਂ ਨਹੀਂ, ਕੁਛ ਨਹੀਂ ਸੀਗਾ, ਵੈਸੇ ਹੀ ਮੇਰੀ ਬੇਟੀ ਆ ਰਹੀ ਸੀਗੀ, ਉਹਨੇ ਗੁੜੀਆ ਨੂੰ ਰੋਕ ਕੇ ਆਟੋ ਵਿੱਚ ਬਿਠਾ ਲਿਆ। ਥੋੜ੍ਹੀ ਦੇਰ ਬਾਅਦ ਉਹ ਕਹਿਣ ਲੱਗਿਆ ਅੱਗੇ ਬੈਠ ਜਾ, ਗੁੜੀਆ ਅੱਗੇ ਬੈਠ ਗਈ, ਉਹਨੇ ਉਹਨੂੰ ਅੱਗੇ ਬਿਠਾ ਕੇ ਕੁੜੀ ਨਾਲ ਗਲਤ ਹਰਕਤ।
ਕਸ਼ਮੀਰ ਦੇ ਵਿੱਚ ਆਤੰਕ ਦੇ ਖਿਲਾਫ ਆਪਰੇਸ਼ਨ ਜਾਰੀ ਹੈ। ਸੁਰੱਖਿਆ ਬਲਾਂ ਨੇ ਅੱਤਵਾਦ ਤੇ ਵੱਡਾ ਗਹਿਰਾ ਘਾਤਕ ਹਮਲਾ ਕੀਤਾ ਹੈ। ਦੋ ਆਪਰੇਸ਼ਨ ਦੇ ਵਿੱਚ ਮਾਰੇ ਗਏ 6 ਅੱਤਵਾਦੀ। ਤਰਾਲ ਦੇ ਵਿੱਚ ਭਾਰੀ ਮਾਤਰਾ ਦੇ ਅੰਦਰ ਹਥਿਆਰ ਬਰਾਮਦ ਕੀਤੇ ਗਏ। ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸਾਲ ਨਸ਼ੇ ਦੀ ਸਭ ਤੋਂ ਵੱਡੀ ਖੇਪ ਬਰਾਮਦ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਪਿੰਡ ਭੁੱਟੇਵਿੰਡ ਦੇ ਵਿੱਚ ਅੰਤਰਰਾਸ਼ਟਰੀ ਤਸਕਰ ਅਮਰਜੋਤ ਸਿੰਘ ਉਰਫ ਜੋਟਾ ਤੋਂ ਇੱਕ ਰਾਤ ਦੇ ਅੰਦਰ 85 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦਾ ਅਨੁਮਾਨ 595 ਕਰੋੜ ਤੋਂ ਵੱਧ ਦਾ ਦੱਸਿਆ ਜਾ ਰਿਹਾ ਹੈ। ਇਸ ਦੀ ਕੀਮਤ ਦੱਸੀ ਜਾ ਰਹੀ ਹੈ। ਇਸ ਗ੍ਰਿਫਤਾਰੀ ਦੇ ਵਿੱਚ ਤਸਕਰ ਨੇ ਵਿਦੇਸ਼ਾਂ ਦੇ ਵਿੱਚ ਆਪਣੇ ਲਿੰਕ ਜਿਹੜੇ ਨੇ ਸਾਹਮਣੇ ਖੋਲ ਕੇ ਦੱਸੇ ਨੇ। ਪੁਲਿਸ ਦੇ ਵੱਲੋਂ ਜਾਣਕਾਰੀ ਹੋਰ ਹਾਸਲ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by SSP Abhimanyu Rana, Tarn Taran Police has recovered 85 kg heroin and arrested one Amarjot Singh of Bhittewind, Amritsar. Recovered 85 kgs of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ। ਇਸ ਦੇ link UK based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ISI ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by 31st May.
ਅਗਲੀ ਖਬਰ ਰੋਹਤਕ ਤੋਂ ਹੈ। ਰੋਹਤਕ ਜ਼ਿਲ੍ਹਾ ਪੁਲਿਸ ਦੀ ਵਾਹਨ ਚੋਰੀ ਰੋਕੂ ਟੀਮ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜੋ ਵਾਹਨ ਦੀਆਂ ਖਿੜਕੀਆਂ ਤੋੜ ਕੇ ਚੋਰੀ ਕਰਦਾ ਸੀ। ਇਸ ਦੋਸ਼ੀ ਨੂੰ ਬੁੱਧਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ। ਨਵਾਂਸ਼ਹਿਰ ਦੇ ਬਹਿਰਾਮ ਥਾਣੇ ਦੇ ਵਿੱਚ ਪਿੰਡ ਲਾਦੀਆਂ ਦੇ ਅੰਦਰ ਪੁਲਿਸ ਤੇ ਇੱਕ ਅਪਰਾਧੀ ਵਿਚਕਾਰ ਮੁਕਾਬਲਾ ਹੋਇਆ। ਬਲਜੀਤ ਸਿੰਘ ਨੇ ਦੋ ਗੋਲੀਆਂ ਜਿਹੜੀਆਂ ਨੇ ਉਹ ਪੁਲਿਸ ਤੇ ਚਲਵਾਈਆਂ ਤੇ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਦੋ ਗੋਲੀਆਂ ਉਸ ਤੇ ਚਲਾਈਆਂ ਤੇ ਉਸ ਦੀ ਖੱਬੀ ਲੱਤ ਦੇ ਵਿੱਚ ਗੋਲੀ ਲੱਗ ਗਈ। ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
9 ਤੇ 10 ਮਈ ਦੀ ਦਰਮਿਆਨੀ ਰਾਤ ਮੰਢਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਅਸੀਂ 41 ਨੰਬਰ FIR under section 103 BNS ਦਰਜ ਕੀਤੀ ਸੀਗੀ। ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ। ਧਰਮਿੰਦਰ ਸਿੰਘ ਜਿਹੜਾ ਹੈਗਾ, ਉਹ ਪਿੱਛੋਂ ਮੰਢਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ। ਉਹਨੇ ਜਿਹੜੀ ਇਹ ਸਾਜ਼ਿਸ਼ ਸਾਰੀ ਰਚੀ ਸੀਗੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ। ਤੇ ਜਦੋਂ ਇਹ ਸਾਰੀ ਅੱਗੇ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ, ਜੋ ਕਿ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ।
ਤਾਂ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਚਕੁਲਾ ਸੀਬੀਆਈ ਸਪੈਸ਼ਲ ਕੋਰਟ ਦੇ ਵਿੱਚ ਮਾਨੇਸਰ ਜ਼ਮੀਨ ਘੁਟਾਲੇ ਦੇ ਮਾਮਲੇ ਦੇ ਵਿੱਚ ਚੱਲ ਰਹੇ ਮੁਕੱਦਮੇ ਤੇ ਰੋਕ ਹਟਾ ਦਿੱਤੀ ਹੈ। ਇਸ ਮਾਮਲੇ ਦੀ ਸੁਣਵਾਈ ਜਿਹੜੀ ਹੈ ਲਗਭਗ 4 ਸਾਲਾਂ ਤੋਂ ਰੁਕੀ ਹੋਈ ਸੀ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੁਣ ਮਾਮਲੇ ਦੀ ਸੁਣਵਾਈ ਸੀਬੀਆਈ ਅਦਾਲਤ ਦੇ ਵਿੱਚ ਸ਼ੁਰੂ ਹੋਵੇਗੀ ਤੇ ਸੀਬੀਆਈ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਹੁੱਡਾ ਅਤੇ 33 ਹੋਰ ਵਿਰੁੱਧ ਚਾਰਜ ਸ਼ੀਟ ਜਿਹੜੀ ਹੈ ਉਹ ਦਾਇਰ ਕਰ ਚੁੱਕੀ ਹੈ। ਬਟਾਲਾ ਸ਼ਹਿਰ ਦੇ ਭੀੜ ਭੜੱਕੇ ਵਾਲੇ ਇਲਾਕੇ ਸਿਨੇਮਾ ਰੋਡ ਤੇ ਉਸ ਸਮੇਂ ਹਫੜਾ ਤਫੜੀ ਮਚ ਗਈ ਜਦੋਂ ਇੱਕ ਡਰਾਈਵਰ ਨੇ ਆਪਣੀ ਗੱਡੀ ਇੱਕ ਤੰਗ ਲੇਨ ਦੇ ਵਿੱਚ ਗਲੀ ਦੇ ਵਿੱਚ ਫਸਾ ਲਈ ਤੇ ਉੱਥੋਂ ਭਜਾ ਲਈ, ਜਿੱਥੇ ਲੋਕਾਂ ਦਾ ਪਿਆ ਹੋਇਆ ਸਮਾਨ ਸਾਰਾ ਨੁਕਸਾਨਿਆ ਗਿਆ। ਇਸ ਘਟਨਾ ਦੇ ਵਿੱਚ ਡਰਾਈਵਰ ਸਮੇਤ ਦੋ ਲੋਕ ਜ਼ਖਮੀ ਹੋਏ ਨੇ, ਇੱਕ ਦੁਕਾਨਦਾਰ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ। ਹੁਣ ਯਮੁਨਾ ਨਗਰ ਦੇ ਵਿੱਚ ਉਹਨਾਂ ਡਰਾਈਵਰਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਜੋ ਖੁੱਲ੍ਹੇਆਮ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ। ਯਮੁਨਾ ਨਗਰ ਪੁਲਿਸ ਨੇ ਅਪਰਾਧ ਨੂੰ ਰੋਕਣ ਦੇ ਲਈ ਇੱਕ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਹੈ, ਜਿਸ ਦੇ ਵਿੱਚ ਕਾਲੇ ਸ਼ੀਸ਼ਿਆਂ ਦੇ ਨਾਲ ਚਲਾਉਣ ਵਾਲੀ ਗੱਡੀ, ਟ੍ਰਿਪਲ ਸਵਾਰੀ ਕਰਨ ਵਾਲੇ ਤੇ ਬਿਨਾਂ ਨੰਬਰ ਪਲੇਟਾਂ ਦੇ ਗੱਡੀਆਂ ਚਲਾਉਣ ਵਾਲਿਆਂ ਤੇ ਜਿਹੜਾ ਕਿ ਸ਼ਿਕੰਜਾ ਕੱਸਿਆ ਜਾਵੇਗਾ। ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਉਣ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਦਰਅਸਲ ਜ਼ਿਲ੍ਹੇ ਦੇ ਵਿੱਚ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਨੂੰ ਕੰਟਰੋਲ ਕਰਨ ਦੇ ਲਈ ਇਹ ਮੁਹਿੰਮ ਚਲਾਈ ਗਈ ਹੈ।
ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ ਦੇ ਪਿੰਡ ਕੋਨੀ ਵਿਖੇ ਸਿੱਧੀ ਬਿਜਾਈ ਦੀ ਸ਼ੁਰੂਆਤ ਜਿਹੜੀ ਹੈ ਝੋਨੇ ਦੀ ਕਰ ਦਿੱਤੀ ਗਈ ਹੈ। ਡੀਸੀ ਅਭਿਜੀਤ ਕਪਿਲਿਸ਼ ਨੇ ਦੱਸਿਆ ਹੈ ਕਿ ਗਿੱਦੜਬਾਹਾ ਦੇ ਐਮਐਲਏ ਡਿੰਪੀ ਢਿੱਲੋਂ ਨੇ ਮੌਕੇ ਤੇ ਪਹੁੰਚ ਕੇ ਮੁਹਿੰਮ ਜਿਹੜੀ ਹੈ ਉਸ ਦਾ ਆਗਾਜ਼ ਕਰਵਾਇਆ। ਸਿੱਧੀ ਬਿਜਾਈ ਕਰਨ ਵਾਲੇ ਹਰੇਕ ਕਿਸਾਨ 1500 ਰੁਪਏ ਪ੍ਰਤੀ ਏਕੜ ਦਿੱਤਾ ਜਾਵੇਗਾ। ਸਰਕਾਰ ਦੇ ਵੱਲੋਂ, ਸੀਐਮ ਮਾਨ ਦੇ ਵੱਲੋਂ ਇਸ ਨੂੰ ਐਲਾਨ ਕਰ ਦਿੱਤਾ ਗਿਆ ਸੀ।
ਅਸੀਂ ਆਪਣਾ ਸਟਾਫ ਦੱਸਣਾ ਚਾਹੁੰਦੇ ਹਾਂ, ਜਿਹਦੇ 'ਚ ਸਾਡੇ ਬਲਾਕ ਦਾ ਸਟਾਫ ਵੀ ਖੜਾ ਹੈਗਾ, ਸਾਡੇ ਬਲਾਕ ਖੇਤੀਬਾੜੀ ਅਫਸਰ ਜਗਮੋਹਨ ਸਿੰਘ ਨੇ, ਸਾਡੇ ਏਡੀਓ ਨੇ, ਸਾਰੀ ਟੀਮ ਸਾਡੀ ਬਲਾਕ ਦੀ ਇੱਥੇ ਖੜੀ ਆ। ਤੇ ਅਸੀਂ ਅੱਜ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਕੀਤੀ ਆ। ਇਸ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ 15 ਤੋਂ 30 ਮਈ ਤੱਕ ਚਲਾਉਣੀ ਆ, ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਬਿਜਾਈ ਝੋਨੇ ਦੀ ਸਿੱਧੀ ਬਿਜਾਈ ਰਾਹੀਂ ਕਰਾਉਣੀ ਆ, ਕਿਉਂਕਿ ਅਸੀਂ ਵੇਖਦੇ ਹਾਂ ਵੀ ਪੰਜਾਬ ਦੇ ਪਾਣੀ ਬਹੁਤ ਡੂੰਘੇ ਜਾ ਰਹੇ ਨੇ ਤੇ ਖਾਸ ਤੌਰ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਾਣੀ ਜਾਂ ਤਾਂ ਡੂੰਘੇ ਵੀ ਨੇ ਕਾਫੀ ਤੇ ਉਹਦੇ 'ਚ ਪਾਣੀ ਦੀ ਕੁਆਲਿਟੀ ਬਹੁਤ ਮਾੜੀ ਆ, ਖਾਰਾ ਪਾਣੀ ਆ। ਖਾਰਾ ਪਾਣੀ ਜਦੋਂ ਅਸੀਂ ਵਾਰ-ਵਾਰ ਖੇਤ ਨੂੰ ਲਾਉਣੇ ਆ ਤੇ ਵਿੱਚ ਮਾੜੇ ਸਾਲਟ ਜਮ੍ਹਾਂ ਹੋ ਜਾਂਦੇ ਆ, ਜਿਹਦੇ ਨਾਲ ਸਾਡੀ ਜ਼ਮੀਨ ਖਰਾਬ ਹੋ ਜਾਂਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਾਂ ਤਾਂ ਨਰਮਾ ਬੀਜਿਆ ਜਾਵੇ, ਮੱਕੀ ਬੀਜੀ ਜਾਵੇ, ਜਿਹੜੀਆਂ ਫਸਲਾਂ ਘੱਟ ਪਾਣੀ ਲੈਂਦੀਆਂ ਨੇ, ਤੇ ਜੇਕਰ ਝੋਨਾ ਜਾਂ
ਤਾਂ ਯਮੁਨਾਨਗਰ ਦਾ ਬਿਲਾਸਪੁਰ ਗੋਲੀਆਂ ਦੀ ਆਵਾਜ਼ ਦੇ ਨਾਲ ਗੂੰਜ ਉੱਠਿਆ ਜਦੋਂ ਦੋ ਅਣਪਛਾਤੇ ਹਮਲਾਵਰਾਂ ਨੇ ਆਈਲੈਟਸ ਇੰਸਟੀਚਿਊਟ ਦੇ ਵਿੱਚ ਟਾਵਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾ ਦਿੱਤੀਆਂ। ਬਾਈਕ ਤੇ ਆਏ ਦੋ ਬਦਮਾਸ਼ਾਂ ਦੇ ਵਿੱਚੋਂ ਇੱਕ ਬਾਈਕ ਤੇ ਬੈਠਾ ਰਹਿੰਦਾ ਹੈ ਤੇ ਇੱਕ ਇੰਸਟੀਚਿਊਟ ਦੇ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਉਣ ਲੱਗ ਜਾਂਦਾ ਹੈ। ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਉਸਨੇ ਸ਼ੁਰੂ ਕੀਤੀਆਂ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਲਗਭਗ 15 ਤੋਂ 16 ਰਾਉਂਡ ਉਸਦੇ ਵੱਲੋਂ ਫਾਇਰ ਕੀਤੇ ਗਏ। ਗੋਲੀਬਾਰੀ ਤੋਂ ਬਾਅਦ ਅਪਰਾਧੀ ਆਸਾਨੀ ਦੇ ਨਾਲ ਬਿਲਾਸਪੁਰ ਦੇ ਸ਼ਿਵ ਚੌਂਕ ਦੇ ਵੱਲ ਭੱਜ ਗਏ ਤੇ ਚਸ਼ਮਦੀਦ ਗਵਾਹ ਉਹਨਾਂ ਨੇ ਦੱਸਿਆ ਕਿ ਬਦਮਾਸ਼ ਇੱਕ ਬਾਈਕ ਤੇ ਸੰਸਥਾ ਦੇ ਸਾਹਮਣੇ ਰੁਕੇ, ਉਸ ਤੋਂ ਬਾਅਦ ਇੱਕ ਬਾਈਕ ਤੇ ਹੇਠਾਂ ਉਤਰਿਆ ਤੇ ਅੰਦਰ ਵੜ ਕੇ ਉਸਨੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਪੰਜਾਬ ਬੋਰਡ ਦੇ ਆਏ ਨਤੀਜੇ ਦੇ ਵਿੱਚੋਂ ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ ਨੇ ਮਾਰੀਆਂ ਮੱਲਾਂ, ਜ਼ਿਲ੍ਹੇ ਦਾ ਨਾਮ ਕੀਤਾ ਰੌਸ਼ਨ। ਪ੍ਰਿੰਸੀਪਲ ਨੇ ਦੱਸਿਆ ਕਿ ਜਿਹੜਾ ਕਿ ਸਕੂਲ ਹੈ, ਸਰਕਾਰੀ ਸਕੂਲ ਦੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ ਦੀ ਸਾਇੰਸ ਵਿਸ਼ੇ ਦੀ ਵਿਦਿਆਰਥਣ ਇਮਾਨਤ ਕੌਰ ਅਤੇ ਪਰਮਜੀਤ ਕੌਰ ਨੇ 500 ਦੇ ਵਿੱਚੋਂ 486 ਅੰਕ ਲੈ ਕੇ ਮੈਰਿਟ ਸੂਚੀ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ।
ਬਹੁਤ ਖੁਸ਼ੀ ਹੋਈ ਹੈਗੀ, ਸਾਰਾ ਕੁਝ ਸਾਡੇ ਟੀਚਰਸ ਨਾਲ ਹੋਇਆ ਗਾ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਸੀ, ਬਹੁਤ ਵਧੀਆ ਪੜ੍ਹਾਇਆ ਸੀ, ਡਾਂਟਿਆ ਵੀ ਸੀਗਾ। ਜੇ ਸਾਡੇ ਮਾਰਕਸ ਘੱਟ ਆਉਂਦੇ ਸੀ ਤਾਂ ਸਾਨੂੰ ਡਾਂਟਦੇ ਵੀ ਸੀ ਵੀ ਤੁਸੀਂ ਹੋਰ ਪੜ੍ਹੋ। ਅਤੇ ਬਾਕੀ ਪੇਰੈਂਟਸ ਦਾ ਵੀ ਬਹੁਤ ਸਪੋਰਟ ਸੀ ਅਤੇ ਮੇਰੇ ਸਾਰੇ ਟੀਚਰਸ, ਫਿਜ਼ਿਕਸ ਵਾਲੇ sir, ma'am Kamini ma'am, Napkin ma'am, Geeta ma'am ਅਤੇ ਮੇਰੇ ਇੰਦਰਜੀਤ ਸਰ ਅਤੇ ਮਨਜੀਤ ਸਰ, ਪ੍ਰਿੰਸੀਪਲ ਸਰ, ਸਭ ਨੇ ਬਹੁਤ ਹੈਲਪ ਕੀਤੀ।
ਤਾਂ ਲੱਗਦਾ ਵੀ ਜਿਹੜੇ ਚੰਗੇ ਅੰਕ ਹਾਸਲ ਕੀਤੇ ਨੇ ਤਾਂ ਅੱਗੇ ਜਾ ਕੇ ਵੀ ਜਿਹੜਾ ਸਿੱਖਣਾ ਕੀ?
ਮੈਂ BSc non medical ਕਰਨ ਬਾਰੇ ਸੋਚਿਆ, ਮੈਂ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੀ ਹੈਗੀ। ਤਾਂ
ਤਾਂ ਸਕੂਲੀ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ, ਕੀ ਅਜਿਹਾ ਜਿਹੜਾ ਸੰਦੇਸ਼ ਲੈ ਕੇ ਜਾ ਰਹੇ ਹੋ ਵੀ ਜਿਹੜਾ ਅੱਗੇ?
ਵੀ ਮਿਹਨਤ ਕਰਦੇ ਰਹਿਣਾ ਚਾਹੀਦਾ, ਕਦੇ ਵੀ ਐਵੇਂ ਨਹੀਂ ਸੋਚਣਾ ਚਾਹੀਦਾ ਵੀ ਹਾਂ ਵੀ ਹੁਣ ਆਪਾਂ ਨੂੰ ਛੱਡ ਦੇਣਾ ਚਾਹੀਦਾ।
ਅਗਲੀ ਖਬਰ ਦਿੱਲੀ ਤੋਂ। ਦਿੱਲੀ ਦੇ ਮੁੰਡਕਾ ਇਲਾਕੇ ਦੇ ਵਿੱਚ ਕੈਮੀਕਲ ਫੈਕਟਰੀ ਅੰਦਰ ਅੱਗ ਲੱਗ ਗਈ, ਜਿਸ ਕਰਕੇ ਹੜਕੰਪ ਮਚਿਆ। ਲੱਖਾਂ ਦਾ ਸਮਾਨ ਜਲ ਕੇ ਖਾਕ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕਾ ਸੰਭਾਲਿਆ, ਮੋਰਚਾ ਸੰਭਾਲਿਆ ਮੌਕੇ ਤੇ ਜਾ ਕੇ। ਨਸ਼ਿਆਂ ਵਿਰੁੱਧ ਕਾਰਵਾਈ ਕਰਦਿਆਂ ਮੋਗਾ ਸੀਆਈਏ ਸਟਾਫ ਨੇ ਵੀਰਵਾਰ ਨੂੰ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਨਸ਼ਾ ਤਸਕਰਾਂ ਨੂੰ 400 ਕਿਲੋ ਭੁੱਕੀ ਸਮੇਤ ਇੱਕ ਹੋਂਡਾ ਸਿਟੀ ਕਾਰ ਸਮੇਤ ਗ੍ਰਿਫਤਾਰ ਕੀਤਾ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਮੋਗਾ ਦੇ ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਨੇ ਦੱਸਿਆ ਕਿ ਮੋਗਾ ਸੀਆਈਏ ਸਟਾਫ ਜਿਹੜਾ ਕਿ ਮੋਗਾ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਨਸ਼ੇ ਤੇ ਠੱਲ ਪਾਉਣ ਦੇ ਲਈ, ਤੇ ਉਹਨਾਂ ਦੇ ਵੱਲੋਂ ਵੀ ਇਹ ਸਫਲਤਾ ਜਿਹੜੀ ਹੈ ਹਾਸਲ ਕੀਤੀ ਗਈ ਹੈ, ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਇਨ ਕੰਟੀਨਿਊਏਸ਼ਨ ਆਫ ਜਿਹੜੀ ਅਸੀਂ ਪਹਿਲਾਂ 2 ਦਿਨ ਪਹਿਲਾਂ ਵੀ ਰਿਕਵਰੀ ਵਧੀਆ ਕੀਤੀ ਗਈ ਸੀ, ਉਹਦੀ ਕੰਟੀਨਿਊਏਸ਼ਨ 'ਚ ਹੀ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਮੋਗਾ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਹੀ ਜਿਹੜਾ ਚਲਾਇਆ ਜਾ ਰਿਹਾ, ਉਹਦੇ ਤਹਿਤ ਸੀਆਈਏ ਮੋਗਾ ਵੱਲੋਂ ਕੱਲ ਅਸੀਂ ਤਿੰਨ ਮੁਜਰਿਮ ਫੜੇ ਹੈਗੇ, ਜਿਨ੍ਹਾਂ ਕੋਲੋਂ 4 ਕੁਇੰਟਲ ਡੋਡੇ ਜਿਹੜੀ ਚੂਰਾ ਪੋਸਤ ਅਲੋਂਗ ਵਿਦ ਜਿਹੜੀ ਉਹਨਾਂ ਦੀ ਹੋਂਡਾ ਸਿਟੀ ਕਾਰ ਸੀ, ਉਹ ਰਿਕਵਰ ਕੀਤੀ ਹੈਗੀ ਹੈ। ਇਹਦੀ ਜਿਹੜੀ ਫਰਦਰ ਡਿਟੇਲ ਇਹ ਹੈ, ਸਾਨੂੰ 15/5 ਨੂੰ ਸਾਡੇ ਜਿਹੜੇ ਏਐਸਆਈ ਸਾਹਿਬ ਸੀ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਸੀਕ੍ਰੇਟ ਇਨਫੋਰਮੇਸ਼ਨ, ਕਿ ਜਿਹੜਾ ਇੱਕ ਆਹ ਜਗਮੀਤ ਸਿੰਘ ਪੁੱਤਰ ਅਵਤਾਰ ਸਿੰਘ ਹੈਗਾ, ਥਾਣਾ ਦਿਆਲਪੁਰ ਦਾ ਰਹਿਣ ਵਾਲਾ ਹੈਗਾ, ਇਹ ਇੱਥੇ ਲਿਆ ਕੇ ਡੋਡੇ ਪੋਸਤ ਜਿਹੜੇ ਹੈਗੇ ਆ, ਇੱਥੇ ਸਪਲਾਈ ਕਰਦਾ ਸੀ ਜਿਹੜਾ।
ਅਗਲੀ ਖਬਰ ਵੀ ਦਿੱਲੀ ਤੋਂ। ਦਿੱਲੀ ਦੇ ਪੀਤਮਪੁਰਾ ਇਲਾਕੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਕਾਲਜ ਦੇ ਅੰਦਰ ਅੱਗ ਲੱਗ ਗਈ। ਲਾਇਬ੍ਰੇਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਕਾਲਜ ਦੇ ਵਿੱਚ ਭਗਦੜ ਮਚ ਗਈ। ਦਮਕਲ ਦੀਆਂ 11 ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ ਤੇ ਮੋਰਚਾ ਸੰਭਾਲਦੀਆਂ। ਗੁਰੂਗ੍ਰਾਮ ਪਹੁੰਚੇ ਸੀਐਮ ਨਾਇਬ ਸੈਣੀ, ਦੋ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਲਿਆ ਹਿੱਸਾ। ਇਸ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਲੋਕਾਂ ਨੂੰ ਸੰਬੋਧਨ ਕਰਦੇ ਹੋਏ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਅੱਜ ਹੀ ਨਹੀਂ ਸਗੋਂ ਪ੍ਰਾਚੀਨ ਸਮੇਂ ਤੋਂ ਹੀ ਭਾਰਤ ਨੇ ਦੁਨੀਆ ਨੂੰ ਸ਼ਾਂਤੀ ਅਤੇ ਅਹਿੰਸਾ ਦਾ ਰਸਤਾ ਦਿਖਾਇਆ, ਪਰ ਜੇਕਰ ਕਿਸੇ ਵਿਅਕਤੀ ਜਾਂ ਕਿਸੇ ਦੇਸ਼ ਨੇ ਸਾਡੀ ਸਹਿਣਸ਼ੀਲਤਾ ਨੂੰ ਚੁਣੌਤੀ ਦਿੱਤੀ ਹੈ ਤਾਂ ਅਸੀਂ ਰੌਦਰ ਰੂਪ ਵੀ ਧਾਰਨ ਕੀਤਾ ਹੈ ਤੇ ਉਹਨਾਂ ਨੂੰ ਸਬਕ ਸਿਖਾਇਆ, ਜਿਸ ਦੀ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ ਆਪਰੇਸ਼ਨ ਸਿੰਦੂਰ।
प्राचीन काल से ही पूरे संसार को अहिंसा का मार्ग दिखाया है, लेकिन यह भी सत्य है कि जब जब हमारी सहनशीलता को कमजोरी समझने की भूल की गई है, तब तब हमने रौद्र रूप भी धारण कर दुश्मनों को कड़ा जवाब भी दिया है। हाल ही में हम सब जानते हैं कि जो पहलगाम की घटना और जिसको ऑपरेशन सिंदूर, इस बात का ये प्रत्यक्ष परिणाम है कि आदरणीय प्रधानमंत्री नरेंद्र मोदी जी के नेतृत्व में हमारे बहादुर सैनिकों ने जिस साहस, निष्ठा और अनुशासन से ऑपरेशन सिंदूर को अंजाम दिया है, वह केवल एक सैन्य अभियान नहीं बल्कि यह हमारी राष्ट्रीय आत्मा की गरिमा का एक प्रतीक भी बन गया है।
ਤਾਂ ਇਹ ਸਨ ਅੱਜ ਦੀਆਂ 25 ਅਹਿਮ ਖਬਰਾਂ। ਕੱਲ ਫੇਰ ਪਰਤਾਂਗੇ 25 ਨਵੀਆਂ ਅਹਿਮ ਖਬਰਾਂ ਲੈ ਕੇ। ਓਨਾ ਚਿਰ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ News State Punjab Haryana Himachal. ਧੰਨਵਾਦ।